ਬਾਈ ਯਾਰ ਮੱਕੀ ਵਾਲੇ ਵਾਹਣ ਤੈਨੂੰ ਪਤਾ ਤੰਗ ਕਰਦਾ ਟਰੈਕਟਰ ਨੂੰ, ਇਹ ਹਰੇਕ ਨੂੰ ਮੰਗਵਾ ਦੇ ਦਿੰਦਾ, ਮੰਗਵਾ ਦੇ ਦਿੰਦਾ, ਇਹਨੂੰ ਵੇਚ ਹੀ ਦੇ। ਹਾਂ, ਟਰੈਕਟਰ ਵਾਹ ਕੇ ਲੈ ਜੇ,
ਵੀ ਇਹਨੂੰ ਆਖਿਆ ਤੂੰ ਆਪਦਾ ਆਪਦਾ ਬਾਣ ਬਾਲਾ ਯਾਰ, ਵੀ ਗਾਹਾਂ ਦੇਣ ਨੂੰ ਦੱਸ ਕੀ ਹੋਇਆ ਕਿ ਨਹੀਂ, ਮੇਰੀ ਤਾਂ ਫਲਾਨੇ ਨਾਲ ਲਿਆ ਜਾ, ਮੇਰੀ ਤਾਂ ਝਗੜੇ ਨਾਲ ਲਿਆ ਜਾ, ਐਂ ਕਰੀ ਜਾਊਗਾ। ਹੁਣ ਐ ਤੜਾਉਣਾ ਤਾਂ ਨਹੀਂ ਹੈ, ਕਲੇਸ਼ ਆ ਬਈ ਯਾਰ।
ਕਲੇਸ਼ ਨਿਬੇੜਨਾ ਵੀ ਇਹਨੂੰ ਵੇਚ ਕੇ ਆਪਾਂ ਆਪਾਂ ਡੋਡੀ ਲੈ ਲਾਂਗੇ, ਠੀਕ ਆ।
ਓਏ ਤੁਸੀਂ ਇਕੱਠੇ ਰਹਿ ਪੋ ਤੇ ਤੁਸੀਂ ਕਿਉਂ
ਹੁਣ ਤੈਨੂੰ ਵੀ ਪਤਾ ਵੀ
ਵਧੀਆ ਇਕੱਠੇ ਵਾਹੀ ਜਾਂਦੇ ਸੀ, ਕੀ ਹੁੰਦਾ ਮੰਨਦਾ ਨਹੀਂਗਾ।
ਟਰੈਕਟਰ ਵਾਹ ਕੇ ਲੈ ਜੇ, ਟਰੈਕਟਰ ਸੋਹਣਾ ਬਹੁਤ ਆ, ਟਰੈਕਟਰ ਚੰਗਾ ਸੀ, ਘਰੇ ਰੱਖਿਆ ਸੀ ਆਪਾਂ ਇਹ, ਠੀਕ ਆ, ਤਾਂ ਕਰਕੇ ਕਲੇਸ਼ ਦੇ ਮਾਰੇ ਵੇਚਦੇ ਆ ਵੀ ਰੋਜ਼ ਦੀ ਲੜਾ ਲੜਾਈ ਪਰਾਂ ਫਾਹਾ ਵੱਢ
ਹਾਂ, ਸਾਰਾ ਰੀਜਨ ਵਾਲਾ ਬਠਿੰਡਾ ਨੰਬਰ ਹੈ। ਹਾਂ, ਐਡਾ ਐਡਾ ਸੋਹਣਾ ਟਰੈਕਟਰ ਆ, ਛਤਰੀ ਛੁਤਰੀ ਸਾਰੀ ਨਾਲ ਦੀ, ਐਂਡ ਵੀ ਨਾਲ ਦੇ ਇਹਦੇ।
ਯਾਰ, ਰੋਜ਼ ਦਾ ਕਲੇਸ਼ ਮਾੜਾ। ਹੱਥ ਨੇ ਪਊਆ ਲਾ ਲੈਣਾ, ਮੈਂ ਇਹ ਖਾਂਦਾ ਭੁੱਖੀ, ਲੜ ਪੈਂਦੇ ਆ ਮੁੜ ਕੇ, ਤਾਂ ਕਰਕੇ ਫਿਰ ਮੈਂ ਇਹਨੂੰ ਗਾਲਾਂ ਦਿੰਦਾ, ਹੱਥ ਨੇ ਤੜਕੇ ਇਹ ਦਿੰਦਾ ਹੈ ਨਾ।
ਹੂੰ ਲਾ ਕੇ ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਹਾਂ
ਹਾਂ, ਜਦੋਂ ਗਲਾਰੀ ਅੜ ਗਈ ਤਾਂ ਦੋਨੇ ਵੇਚਣੇ ਪੈਣਗੇ।
ਹਾਂ,
ਹਾਂ, ਇਹ ਡੀ ਆਈ ਹੈ, ਦੋ ਹਜ਼ਾਰ ਮਾਡਲ ਹੈ। ਹਾਂ,
ਜਦੋਂ ਵੰਡ ਹੀ ਲੈਣਾ ਸਾਰਾ ਸਮਾਨ ਬਈ ਯਾਰ। ਹਾਂ, ਕਲੇਸ਼ ਤਾਂ ਫਿਰ ਟਰੈਕਟਰ ਤਾਂ ਵੇਚ
ਤੇ ਇਹਦੇ ਵੀ ਕਲੇਸ਼ ਚੱਲੀ ਜਾਂਦਾ ਕਿ
ਕਲੇਸ਼ ਹੀ ਸਾਰੇ ਹੀ।
ਕੇ ਹੀ ਲਵਾਂਗੇ ਨਾ ਡੋਡੀ ਫਿਰ।
ਮੈਂ ਇਹਦੇ ਨਾਲ ਪਤੀਲੀ ਸਾਂਝੀ ਵੀ ਨਹੀਂ ਰੱਖਦਾ, ਉਹਦੇ ਵੀ ਕਬਾੜੀ। ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਾਂਗੇ। ਹਾਂ,
ਅਸੀਂ ਤਾਂ ਡੋਡੀ ਲੈਣੇ ਨਾ, ਤਾਂ ਕਰਕੇ ਹੁਣ ਤਾਂ ਵੇਚਦੇ ਆਪਾਂ ਨੂੰ ਕੀ ਲੋੜ
ਤੈਨੂੰ ਦੱਸਿਆ ਵੀ ਇਹਦੇ ਨਾਲ ਪਤੀਲੀ ਵੀ ਸਾਂਝੀ ਨਹੀਂ ਰੱਖਣੀ। ਨਹੀਂ ਅੱਗੇ ਨਹੀਂ, ਅੱਗੇ ਇਹਨਾਂ ਦੇ
ਆਪਣਾ ਨਹੀਂ ਵੀਰੇ, ਸਾਡੇ ਤਾਂ ਦੋ ਹੀ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ?
ਹੈਗੀ ਆ, ਮਜ਼ਾਕ ਥੋੜੀ ਕਰਦੇ।
ਤੇ ਆਪਾਂ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਤੁਹਾਨੂੰ ਹਰ ਵਾਰੀ ਆਪਾਂ ਘੈਂਟ ਘੈਂਟ ਟਰੈਕਟਰ ਦਿਖਾਉਣੇ ਹੁੰਦੇ ਆ।
ਟੋਪੀ ਗਵਾਚਣ ਦਿੰਦੇ ਆ ਕਦੇ।
ਹੁਣ ਆਪਾਂ ਕਾਫੀ ਟਾਈਮ ਹੋ ਗਿਆ, ਦੋ ਢਾਈ ਮਹੀਨੇ ਵੀਡੀਓ ਪਾਈ ਨਹੀਂ ਸੀ, ਤੇ ਹੁਣ ਆਪਾਂ ਫੇਰ ਤੁਹਾਨੂੰ ਵੀਡੀਓ ਦੇ ਵਿੱਚ ਟਰੈਕਟਰ ਦਿਖਾਉਣੇ ਆ ਘੈਂਟ ਘੈਂਟ। ਤੇ ਇੱਕ ਚੰਗੀ ਵੀਡੀਓ ਨਾਲ ਸ਼ੁਰੂਆਤ ਕਰਦੇ ਆ ਤੇ ਆਪਾਂ ਮਿਲਾਉਣੇ ਆ ਬਾਈ ਨਾਲ, ਤੁਹਾਨੂੰ ਤੁਹਾਨੂੰ ਮਿਲਾਉਣੇ ਆ ਬਾਈ ਹਰਦੇਵ ਨਾਲ। ਹੋਰ ਜੀ ਹਰਦੇਵ ਜੀ, ਕੀ ਹਾਲ ਚਾਲ ਆ?
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ। ਤੇ ਉਹ ਲੈ ਲਿਆ ਟਰੈਕਟਰ ਹੁਣ?
ਹਾਂ
ਤੇ ਕਾਫੀ ਟਾਈਮ ਹੋ ਗਿਆ ਆਪਾਂ ਵੀਡੀਓ ਪਾਈ ਨਹੀਂ ਸੀ, ਹੁਣ ਦੋ ਦੋ ਢਾਈ ਮਹੀਨੇ ਹੋ ਗਏ ਸੀ, ਥੋੜੇ ਜਿਹੇ ਆਪਾਂ ਬਿਜੀ ਸੀ ਕੰਮ 'ਚ।
ਹਾਂ,
ਤੇ ਆਜੋ ਸ਼ੁਰੂਆਤ ਕਰੋਗੇ ਟਰੈਕਟਰ ਤੋਂ ਕਰਦੇ ਹਾਂ।
ਇਧਰੋਂ ਕਰਾ ਪਾ ਲੈ। ਹੋਰ ਬਾਈ ਠੀਕ ਠਾਕ ਹੈ? ਆਹ ਟਰੈਕਟਰ ਆਪਣਾ ਬਕਾਊ ਸਾਰਾ ਓਰੀਜਨਲ ਆ ਇਹ। ਅਸੀਂ ਆ ਦੋ ਭਾਈ, ਇਹ ਆ ਕਲੇਸੀ।
ਅਸੀਂ
ਹਾਂ,
ਲੜ ਪਏ ਸੀਗੇ ਬਾਈ ਯਾਰ, ਮੱਕੀ ਵਾਲੇ ਵਾਹਣ ਤੈਨੂੰ ਪਤਾ ਤੰਗ ਕਰਦਾ ਟਰੈਕਟਰ ਨੂੰ, ਇਹ ਹਰੇਕ ਨੂੰ ਮੰਗਵਾ ਦੇ ਦਿੰਦਾ, ਮੰਗਵਾ ਦੇ ਦਿੰਦਾ, ਟਰੈਕਟਰ ਤੋੜ ਦਿਆ। ਤੈਨੂੰ ਪਤਾ ਹੁਣ ਵਾਹਣ ਕਿੰਨੇ ਕਿੰਨੇ ਨਾ, ਮੈਨੂੰ ਆਖਿਆ ਬਾਬਾ ਸਾਂਝਾ ਰੱਖਣਾ ਹੀ ਨਹੀਂ, ਸਾਂਝਾ ਰੱਖਣਾ ਨਹੀਂ, ਇਹਨੂੰ ਵੇਚ ਹੀ ਦੇ। ਹਾਂ, ਟਰੈਕਟਰ ਵਾਹ ਕੇ ਲੈ ਜੇ,
ਵੀ ਇਹਨੂੰ ਆਖਿਆ ਤੂੰ ਆਪਦਾ ਆਪਦਾ ਬਾਣ ਬਾਲਾ ਯਾਰ, ਵੀ ਗਾਹਾਂ ਦੇਣ ਨੂੰ ਦੱਸ ਕੀ ਹੋਇਆ ਕਿ ਨਹੀਂ, ਮੇਰੀ ਤਾਂ ਫਲਾਨੇ ਨਾਲ ਲਿਆ ਜਾ, ਮੇਰੀ ਤਾਂ ਝਗੜੇ ਨਾਲ ਲਿਆ ਜਾ, ਐਂ ਕਰੀ ਜਾਊਗਾ। ਹੁਣ ਐ ਤੜਾਉਣਾ ਤਾਂ ਨਹੀਂ ਹੈ, ਕਲੇਸ਼ ਆ ਬਈ ਯਾਰ।
ਕਲੇਸ਼ ਨਿਬੇੜਨਾ ਵੀ ਇਹਨੂੰ ਵੇਚ ਕੇ ਆਪਾਂ ਆਪਾਂ ਡੋਡੀ ਲੈ ਲਾਂਗੇ, ਠੀਕ ਆ।
ਓਏ ਤੁਸੀਂ ਇਕੱਠੇ ਰਹਿ ਪੋ ਤੇ ਤੁਸੀਂ ਕਿਉਂ
ਹੁਣ ਤੈਨੂੰ ਵੀ ਪਤਾ ਵੀ
ਵਧੀਆ ਇਕੱਠੇ ਵਾਹੀ ਜਾਂਦੇ ਸੀ, ਕੀ ਹੁੰਦਾ ਮੰਨਦਾ ਨਹੀਂਗਾ।
ਟਰੈਕਟਰ ਵਾਹ ਕੇ ਲੈ ਜੇ, ਟਰੈਕਟਰ ਸੋਹਣਾ ਬਹੁਤ ਆ, ਟਰੈਕਟਰ ਚੰਗਾ ਸੀ, ਘਰੇ ਰੱਖਿਆ ਸੀ ਆਪਾਂ ਇਹ, ਠੀਕ ਆ, ਤਾਂ ਕਰਕੇ ਕਲੇਸ਼ ਦੇ ਮਾਰੇ ਵੇਚਦੇ ਆ ਵੀ ਰੋਜ਼ ਦੀ ਲੜਾ ਲੜਾਈ ਪਰਾਂ ਫਾਹਾ ਵੱਢ।
ਹਾਂ, ਸਾਰਾ ਰੀਜਨ ਵਾਲਾ ਬਠਿੰਡਾ ਨੰਬਰ ਹੈ। ਹਾਂ, ਐਡਾ ਐਡਾ ਸੋਹਣਾ ਟਰੈਕਟਰ ਆ, ਛਤਰੀ ਛੁਤਰੀ ਸਾਰੀ ਨਾਲ ਦੀ, ਐਂਡ ਵੀ ਨਾਲ ਦੇ ਇਹਦੇ।
ਆਪਾਂ ਦੋਸਤਾਂ ਨੂੰ ਦਿਖਾ ਦਿੰਦੇ ਆ ਫਿਰ ਤੁਹਾਡਾ ਕਲੇਸ਼।
ਹਾਂ, ਅਸੀਂ ਤਾਂ ਵੇਚਣਾ ਹੀ ਆ, ਟਰੈਕਟਰ ਵਾਹ ਕੇ ਲੈ ਜੇ ਪਿਛਕ ਦੀ।
ਹਾਂ ਹਾਂ,
ਆ ਕੇ ਲੈ ਜਾ।
ਹਾਂ,
ਲਓ ਜੀ ਦੋਸਤੋ, ਸਵਰਾਜ ਅੱਠ ਸੌ ਪਚਵੰਜਾ ਬਾਈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ।
ਪੂਰਾ ਸੋਹਣਾ,
ਟਾਇਰ ਟੱਪਾ ਵੀ ਚੰਗੇ ਭਰਾਵਾ, ਜੀ ਨਹੀਂ ਕਰਦਾ ਵੇਚਣ ਨੂੰ, ਲੜਾਈ ਦੇ ਮਾਰੇ ਵੇਚਦੇ ਆ।
ਸੱਤਰ ਪੈਸੇ ਟਾਇਰ ਪਏ ਆ, ਡਬਲ ਕਲੱਚ ਆ, ਛੇ ਝਿਰੀ ਆ। ਹਾਂ, ਪੂਰਾ ਸੋਹਣਾ, ਸਾਰਾ ਰੀਜਨ ਵਾਲਾ, ਕਿਤੇ ਵੀ ਕਲਮ ਨਹੀਂ ਲੱਗੀ ਇਹਦੇ।
ਚੀਜ਼ ਘਰੇ ਰੱਖੀ ਸੀ, ਸਾਂਭ ਕੇ ਰੱਖਿਆ ਹੋਇਆ ਸੀ ਟਰੈਕਟਰ। ਹਾਂ, ਸਾਂਭ ਕੇ ਰੱਖਿਆ ਪਿਆ।
ਉਹ ਯਾਰ ਇਹ ਕਲੇਸੀ ਵਾਲਾ ਕੀ ਕਰਕੇ ਦਾ ਯਾਰ।
ਕਲੇਸ਼ ਦੇ ਮਾਰੇ ਵੇਚਦੇ ਵੀ ਯਾਰ ਰੋਜ਼ ਦਾ ਕਲੇਸ਼ ਮਾੜਾ, ਹੱਥ ਨੇ ਪਊਆ ਲਾ ਲੈਣਾ, ਮੈਂ ਇਹ ਖਾਂਦਾ ਭੁੱਖੀ, ਲੜ ਪੈਂਦੇ ਆ ਮੁੜ ਕੇ, ਤਾਂ ਕਰਕੇ ਫਿਰ ਮੈਂ ਇਹਨੂੰ ਗਾਲਾਂ ਦਿੰਦਾ ਹੱਥ ਨੇ, ਤੜਕੇ ਇਹ ਦਿੰਦਾ।
ਲਾ ਕੇ ਗਾ- ਅੱਧ ਹੱਥ ਨੇ ਗੱਬਰ ਬਣ ਜਾਂਦਾ ਯਾਰ।
ਹਾਂ, ਇਹ ਪਰ ਤੋੜਨਾ ਤੇ ਬਈ ਯਾਰ ਟਰੈਕਟਰ ਕਿ ਨਹੀਂ ਮੰਗਮਾ ਟਰੈਕਟਰ, ਚੰਗਾ ਟਰੈਕਟਰ ਹੈ, ਸਾਂਭ ਕੇ ਰੱਖਿਆ ਯਾਰ।
ਮੈਂ ਕਿਹਾ ਆਪਾਂ ਨੂੰ ਕੰਮ ਨੂੰ ਮਰਦਾ ਨਹੀਂ, ਪਰ ਇਹ ਪੀ ਕੇ ਕਲੇਸੀ ਹੱਥ ਨੇ ਕ- ਕ- ਇਕੱਠੇ ਕਰ ਲੈਂਦਾ।
ਬਲਦ ਗੱਡੀਆਂ ਵੇਚ ਕੇ ਟਰੈਕਟਰ ਲਿਆ ਸੀ, ਇਹ ਤੜਾਉਣਾ ਥੋੜਾ ਹੀ ਆ ਹੈਨਾ, ਤਾਂ ਕਰਕੇ ਆ ਬਾਈ। ਹਾਂ, ਡਿਮਾਂਡ ਇਹਦੀ ਦੋ ਲੱਖ ਵੀਹ ਹਜ਼ਾਰ ਆ ਬਈ, ਦੋ ਲੱਖ ਦਾ ਟਰੈਕਟਰ ਛੱਡ ਦੇਂਗੇ। ਹਾਂ,
ਹੋਰ ਵੀ ਕਰ ਦਿਆਂਗੇ। ਹਾਂ, ਕਰ ਦਿਆਂਗੇ, ਹੁਣ ਜਦੋਂ ਕਲੇਸ਼ ਹੀ ਪੈ ਗਿਆ ਯਾਰ।
ਮਾਨਤਨ ਕਰਦਾ ਵੇਚਣਾ ਯਾਰ ਆਪਾਂ ਤਾਂ ਬਾਈ ਯਾਰ। ਕਲੇਸ਼ ਹੀ ਪੈ ਗਿਆ, ਵੰਡ ਕੇ ਜਦੋਂ ਆਪਾਂ ਲੈਣੀ ਅੱਡੋ ਅੱਡੀ ਹੈ ਨਾ।
ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਹਾਂ
ਹਾਂ, ਜਦੋਂ ਗਲਾਰੀ ਅੜ ਗਈ।
ਵੀ ਅੱਡੋ ਅੱਡੀ ਲੈਣੇ ਭਰਾਵਾ ਅਸੀਂ ਯਾਰ। ਬੋਲ ਓਏ, ਤੂੰ ਬੋਲ।
ਚੁਰਾਨਵੇਂ ਇੱਕ ਸੌ ਪਚੱਤਰ ਅਠੱਤਰ ਅੱਠ ਸੌ ਛੱਬੀ।
ਹਾਂਜੀ, ਬਾਹ ਕੇ ਲੈ ਜਾ ਬਾਈ ਯਾਰ।
ਬਾਹ ਕੇ ਲੈ ਜਾ।
ਹਾਂ, ਘਰੇ ਰੱਖਿਆ ਸੀ ਆਪਾਂ ਤਾਂ, ਘਰੇ ਰੱਖਿਆ ਸੀ ਬਾਈ। ਇਹ ਤਾਂ ਕਲੇਸ਼ ਦੇ ਮਾਰੇ ਤਾਂ ਵੇਚਦੇ ਆ, ਨਹੀਂ ਤਾਂ ਆਪਾਂ ਨੂੰ ਲੋੜ ਹੀ ਨਹੀਂ ਸੀ ਵੇਚਣ ਦੀ, ਵੀ ਆਪਦੇ ਅੱਡੋ ਅੱਡੀ ਲੈਣਾ, ਆਪਾਂ ਛੋਟੇ ਲੈ ਲਈਏ ਬਾਈ ਯਾਰ। ਠੀਕ ਆ।
ਇੱਕ ਨਾਲ ਸਾਡੇ ਕੋਲੇ ਆ ਵੀ ਆ, ਉਹ ਦੋਨੇ ਵੇਚਣੇ ਪੈਣਗੇ। ਹਾਂ, ਇਹ ਡੀ I ਆ, ਦੋ ਹਜ਼ਾਰ ਮਾਡਲ ਆ। ਹਾਂ,
ਜਦੋਂ ਵੰਡ ਹੀ ਲੈਣਾ ਸਾਰਾ ਸਮਾਨ ਬਾਈ ਯਾਰ। ਹਾਂ, ਕਲੇਸ਼ ਤਾਂ ਫਿਰ ਟਰੈਕਟਰ ਵੇਚ ਕੇ ਲਵਾਂਗੇ ਨਾ ਅੱਡੋ ਅੱਡੀ ਫਿਰ।
ਕਲੇਸ਼ ਹੀ ਸਾਰਾ ਹੀ। ਮੈਂ ਇਹਦੇ ਨਾਲ ਪਤੀਲੀ ਸਾਂਝੀ ਵੀ ਨਹੀਂ ਰੱਖਦਾ, ਉਹਦੇ ਵੀ ਕਬਾੜੀ ਮਾਰੂ, ਅੱਧੀ ਵੱਢੂ।
ਵੀ ਯਾਰ ਰੱਖਣਾ ਨਹੀਂ ਨਾ ਸਾਂਝਾ, ਤਾਂ ਕਰਕੇ ਬਾਈ।
ਹੂੰ
ਕੋਕਾ ਪੀਸ ਆ ਬਾਈ ਯਾਰ, ਜੀ ਨਹੀਂ ਕਰਦਾ ਵੇਚਣ ਨੂੰ, ਚੀਜ਼ ਦੇਖ ਰਾਰਾ ਰੇਜ ਨਾਲ ਆ, ਪਰ ਲੜਾਈ ਦਾ ਕਰਕੇ।
ਇਹਦੇ ਵੀ ਸੱਤਰ ਪੈਸੇ ਟਾਇਰ ਪਏ ਆ, ਹਰਿਆਣਾ ਨੰਬਰ ਆ ਇਹ।
ਟਾਇਰ ਦੇਖ ਟਾਇਰ ਵਿਖਾ ਦੇ ਬਾਈ।
ਦੋ ਹਜ਼ਾਰ ਮਾਡਲ ਆ।
ਬਹੁਤ ਆ।
ਹਾਂ, ਪੀ ਕੇ ਠੱਠ ਕਰਦਾ ਟਰੈਕਟਰ, ਦੋਨੇ ਨਹੀਂ ਮਾੜੇ ਬਾਈ।
ਥੋੜਾ ਹੀ ਹੈ ਬਾਈ ਯਾਰ।
ਇਹ ਟਰੈਕਟਰ ਆਪਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਅਸੀਂ ਤਾਂ ਅੱਡੋ ਅੱਡੀ ਲੈਣੇ ਨਾ, ਤਾਂ ਕਰਕੇ ਹੁਣ ਤਾਂ ਵੇਚਦੇ ਆਪਾਂ ਨੂੰ ਕੀ ਲੋੜ।
ਤੁਹਾਨੂੰ ਦੱਸਿਆ ਵੀ ਇਹਦੇ ਨਾਲ ਪਤੀਲੀ ਵੀ ਸਾਂਝੀ ਨਹੀਂ ਰੱਖਣੀ। ਨਹੀਂ, ਅੱਗੇ ਨਹੀਂ, ਅੱਗੇ ਇਹਨਾਂ ਦੇ ਬਾਈਆਂ ਦੇ।
ਆਪਣਾ ਨਹੀਂ ਹਾਂਜੀ।